ਇਹ ਤਸਵੀਰ ਹੈ ਇੱਕ bank ਦੇ Retired cashier ਦਰਸ਼ਨ ਸਿੰਘ ਦੀ, ਜਿਸ ਨੇ ਕਿ ਬੀਤੇ ਦਿਨ ਆਪਣੇ ਘਰ ਦੇ ਵਿੱਚ ਫਾਹਾ ਲੈ ਕੇ ਖੁਦਕੁਸ਼ੀ ਕਰ ਲਈ, ਜਿਸ ਤੋਂ ਬਾਅਦ ਮੌਕੇ ਤੇ ਪੁੱਜ ਕੇ ਪੁਲਿਸ ਨੇ ਮਾਮਲੇ ਦੀ ਤਫਤੀਸ਼ ਸ਼ੁਰੂ ਕਰ ਦਿੱਤੀ ਹੈ। ਦੱਸਿਆ ਜਾ ਰਿਹਾ ਹੈ ਕਿ 67 ਸਾਲਾ ਦਰਸ਼ਨ ਸਿੰਘ ਨੇ 10 ਸਾਲ ਪਹਿਲਾਂ ਦੂਜਾ ਵਿਆਹ ਕਰਵਾਇਆ ਸੀ ਅਤੇ ਉਹਨਾਂ ਦੀ ਦੂਜੀ ਪਤਨੀ ਅਮਰਜੀਤ ਕੌਰ ਦਾ ਕਹਿਣਾ ਹੈ ਕਿ ਜਦੋਂ ਉਹ ਬੀਤੀ ਸ਼ਾਮ ਕਿਸੇ ਕੰਮ ਤੋਂ ਬਾਅਦ ਘਰ ਵਾਪਸ ਆਏ ਤਾਂ ਉਹਨਾਂ ਨੂੰ ਕਮਰੇ ਦੇ ਵਿੱਚ ਦਰਸ਼ਨ ਸਿੰਘ ਦੀ ਲਾਸ਼ ਲਟਕਦੀ ਹੋਈ ਮਿਲੀ। ਦੱਸ ਦਈਏ ਕਿ ਦਰਸ਼ਨ ਸਿੰਘ ਦੇ ਦੋ ਬੇਟੇ ਨੇ, ਜਿਨ੍ਹਾਂ ਦੇ ਵਿੱਚ ਇੱਕ ਅਮਰੀਕਾ ਰਹਿੰਦਾ ਹੈ ਜਦਕਿ ਦੂਜਾ ਇੰਗਲੈਂਡ ਵਿੱਚ ਰਹਿੰਦਾ ਹੈ।
ਕੁਛ ਵੀ ਨਹੀਂ ਹੋਇਆ ਜੀ।
ਮਾਮਲਾ ਜੀ?
ਮੈਂ ਤਾਂ ਰੋਟੀ ਖਵਾ ਕੇ 2 ਵਜੇ ਨਾਲ ਬਾਜ਼ਾਰ ਗਈ ਆ ਤੇ ਬਾਜ਼ਾਰੋਂ ਆਈ ਹਾਂ 3 ਵਜੇ ਨਾਲ ਤੇ ਆ ਕੇ ਪੱਖੇ ਨਾਲ ਲਟਕੇ।
ਅੱਛਾ ਜੀ।
ਮੈਂ ਸੋ ਦਵਾਈ ਲੈ ਕੇ ਆਈ ਆ, ਪੱਖੇ ਨਾਲ ਲਟਕੇ ਆਂਦਿਆਂ ਸਾਰ ਮੈਂ ਬਾਹਰ ਨਿਕਲੀ ਆ। ਬਾਹਰ ਨਿਕਲੀ ਤੇ ਇਹ ਨਾਲ ਦੇ ਆਪਣੇ ਗੁਆਂਢੀਆਂ ਘਰ ਗਈ ਆ ਤੇ ਉਹ ਨਹੀਂ ਮਿਲੇ। ਉਹਨਾਂ ਨੇ ਬੈਲ ਕੀਤੀ। ਉਸ ਤੋਂ ਬਾਅਦ ਮੈਂ ਇੱਧਰ ਗਈ ਆ, ਉਹਨਾਂ ਨੂੰ ਪੁਲਿਸ ਵਾਲੇ ਦਾ ਫੋਨ ਨੰਬਰ ਮੰਗਿਆ। ਮੈਂ ਕਿਹਾ ਐਸਾ ਐਸਾ, ਤੁਸੀਂ ਸਾਨੂੰ ਜਲਦੀ ਦੇਵੋ। ਉਹਨਾਂ ਨੇ ਸੁਸਾਈਡ ਕੀਤਾ, ਪਤਾ ਨਹੀਂ ਕੀ ਹੋ ਗਿਆ ਵੈ। ਮੈਂ ਤਾਂ ਚੰਗਾ ਭਲਾ ਛੱਡ ਕੇ ਗਈ ਹਾਂ ਬਸ।
ਕਿੰਨੀ ਕੁ ਉਮਰ ਹੈ ਜੀ ਉਹਨਾਂ ਦੀ?
ਉਹਨਾਂ ਦੀ ਗਈ ਹੈ 67 ਤੇ 68 ਦੇ ਵਿੱਚ ਵਿੱਚ, 68 ਸਾਲ ਦੀ।
ਨਿਆਣੇ ਕਿੰਨੇ ਆ ਜੀ ਉਹਨਾਂ ਦੇ?
ਦੋ ਬੱਚੇ ਹੈ, ਦੋ ਬੇਟੇ।
ਕਿੱਥੇ ਰਹਿੰਦੇ ਆ ਜੀ ਉਹ?
ਇੱਕ ਅਮਰੀਕਾ, ਇੱਕ ਇੰਗਲੈਂਡ।
ਤੇ ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਅਮਰਜੀਤ ਕੌਰ।
ਤੁਸੀਂ ਕੀ ਲੱਗਦੇ ਹੋ ਉਹਨਾਂ ਦੇ?
ਮੈਂ ਉਹਨਾਂ ਦੀ ਵਾਈਫ।
ਪਤਾ ਨਹੀਂ ਲੱਗਾ ਕੁਛ ਕਿਉਂ ਕੀਤਾ ਸੀ ਸੁਸਾਈਡ?
ਨਹੀਂ ਜੀ, ਕੁਛ ਨਹੀਂ।
ਕੋਈ ਸੁਸਾਈਡ ਨੋਟ ਵਗੈਰਾ ਨਿਕਲਣਾ ਜੇਬ 'ਚ?
ਨਹੀਂ ਜੀ, ਮੈਂ ਤਾਂ ਹੱਥ ਹੀ ਨਹੀਂ ਲਾਇਆ ਹੈਗਾ। ਮੈਂ ਤਾਂ ਹੱਥ ਹੀ ਨਹੀਂ, ਮੈਂ ਤਾਂ ਪਹਿਲਾਂ ਬਾਹਰ ਬੁਲਾਉਣ ਚਲੇ ਗਈ, ਫੋਨ ਕੀਤਾ, ਮੈਂ ਅੰਦਰ ਨਹੀਂ ਵੜੀ। ਉਸ ਲਈ ਬਾਹਰ ਨਿਕਲ ਕੇ ਮੈਂ ਪੁਲਿਸ ਵਾਲਿਆਂ ਦੇ ਕੋਲ ਚਲੇ ਗਈ ਜਾਂ ਨਾਲ ਦੇ ਗੁਆਂਢੀਆਂ ਘਰ ਚਲੇ ਗਈ ਹਾਂ।
ਇਸ ਘਟਨਾ ਦੀ ਸੂਚਨਾ ਜਦੋਂ ਪੁਲਿਸ ਨੂੰ ਮਿਲੀ ਤਾਂ ਉਹਨਾਂ ਨੇ ਮੌਕੇ ਤੇ ਪਹੁੰਚ ਕੇ ਘਟਨਾ ਵਾਲੀ ਥਾਂ ਦਾ ਜਾਇਜ਼ਾ ਲਿਆ ਤੇ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਹੈ।
ਹਾਂਜੀ, ਇਹ ਦਰਸ਼ਨ ਸਿੰਘ son of Gokal Singh ਆ। ਇਹ 107 bank ਐਨਕਲੇਵ ਦੇ ਰਹਿਣ ਵਾਲੇ, bank ਚੋਂ ਰਿਟਾਇਰ ਨੇ cashier. ਅੱਜ ਇਹਨਾਂ ਦੀ ਸੈਕੰਡ ਮੈਰਿਜ ਆ, 10 ਸਾਲ ਹੋਏ ਮੈਰਿਜ ਹੋਈ ਨੂੰ। ਤੇ ਦਸਾਂ ਜਿਹੜੀ ਉਹ ਲੇਡੀ ਹੈਗੀ ਆ, ਨਾਲ ਉਹਦੀ ਬੇਟੀ ਰਹਿੰਦੀ ਆ, ਉਹ ਦੋਨੇ ਰੋਟੀ ਖਾ ਕੇ ਗਈਆਂ ਏ ਘਰੋਂ। 5 ਵਜੇ ਆਈਆਂ ਤਾਂ ਇਹ ਬੰਦੇ ਨੇ ਆਪਣੇ ਪਰਨੇ ਪੀਲੇ ਨਾਲ ਫਾਹਾ ਲਿਆ ਹੋਇਆ ਸੀ ਤੇ ਇਹ ਸੁਸਾਈਡ ਦਾ ਸਿੱਧਾ ਸਿੱਧਾ ਮਾਮਲਾ ਹੈ। ਬਾਕੀ ਅਸੀਂ ਜਾਂਚ ਕਰ ਰਹੇ ਹਾਂ।
ਸਰ, ਕੋਈ ਸੁਸਾਈਡ ਨੋਟ ਵਗੈਰਾ ਨਿਕਲਿਆ ਜੇਬ 'ਚ?
ਹਜੇ ਤੱਕ ਨਹੀਂ ਸਾਨੂੰ ਕੋਈ ਮਿਲਿਆ, ਜੇ ਮਿਲਦਾ ਤਾਂ ਅਸੀਂ ਤੁਹਾਨੂੰ ਜ਼ਰੂਰ ਦੱਸਾਂਗੇ।
ਬਹਰਹਾਲ ਪੁਲਿਸ ਨੇ ਮ੍ਰਿਤਕ ਦੇ ਪਰਿਵਾਰ ਵਾਲਿਆਂ ਦੇ ਬਿਆਨਾਂ ਦੇ ਆਧਾਰ ਤੇ ਖੁਦਕੁਸ਼ੀ ਦਾ ਮਾਮਲਾ ਦਰਜ ਕਰਕੇ ਕਾਰਵਾਈ ਆਰੰਭ ਦਿੱਤੀ ਹੈ। Jalandhar ਤੋਂ ਪਰਮਜੀਤ ਸਿੰਘ ਰੰਗਪੁਰੀ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।
ਰਾਤ ਇੰਤਜ਼ਾਰ ਕਰਨ ਲਾਗ ਰਹੀ ਸੈ। ਤਿਆਰ ਮੈਂ ਟੱਟੂ ਹੋਵਾਂ, ਸ਼ੀਸ਼ਾ ਹੈ ਨਹੀਂ ਪੱਗ ਬੰਨਣ ਨੂੰ।
और इसने थारी पंजाबी में के बोला?
ਇਸੇ ਫਰੰਟ ਮਿਰਰ ਕਹਤੇ ਹੈ। ਆ ਪਿੱਛੇ ਦੇ ਪੇਜ ਵਾਸਤੇ ਛੋਟਾ ਸ਼ੀਸ਼ਾ ਚਾਹੀਦਾ ਹੈ।